ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਦੁਪਹਿਰ ਦਾ ਟਾਈਮ ਹੈ, ਢਾਈ ਵੱਜ ਰਹੇ ਨੇ ਤੇ ਕੱਪੜੇ ਵਗੈਰਾ ਆਪਾਂ ਨੇ ਧੋ ਕੇ ਸੁੱਕਣੇ ਪਾਏ ਹੋਏ ਨੇ। ਇਹ ਜਿਹੜਾ ਬੈੱਡਾਂ ਦਾ ਮੈਟਰਸ ਪ੍ਰੋਟੈਕਟਰ ਹੈ, ਉਹ ਵੀ ਧੋਤਿਆ ਤੇ ਇੱਧਰ ਚਾਦਰ ਵੀ ਧੋਤੀ ਤੇ ਪੇਂਟ ਆਪਣੇ ਹੋ ਗਏ ਜੀ ਕੰਪਲੀਟ। ਤੁਹਾਨੂੰ ਦਿਖਾਵਾਂ ਦੂਜਾ ਕੈਮਰਾ ਕਰਕੇ। ਆ ਦੇਖੋ, ਪੇਂਟ ਆਪਣਾ ਸਾਰਾ ਕੰਪਲੀਟ ਹੋ ਗਿਆ, ਇੱਧਰ ਵੀ ਹੋ ਗਿਆ। ਬਾਕੀ ਤੁਸੀਂ ਦੱਸੋ ਵੀ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਠੀਕ ਹੈ। ਬਾਕੀ ਆਪਾਂ ਜਿਹੜੀ ਇਹ ਵਾਲੀ ਕੰਧ ਹੈ ਨਾ, ਇਹਨੂੰ ਪਲਸਤਰ ਕਰਾਉਣ ਦੀ ਸੋਚ ਰਹੇ ਹਾਂ, ਪਰ ਹਜੇ ਨਹੀਂ ਕਰਾਉਂਦੇ, ਵਿਆਹ ਤੋਂ ਬਾਅਦ ਚ ਕਰਾਵਾਂਗੇ। ਤੇ ਇੱਧਰ ਸਾਰੇ ਕਿੱਧਰੇ ਪੇਂਟ ਹੋ ਗਿਆ, ਬਾਹਰ ਵੀ ਹੋ ਗਿਆ, ਤੁਹਾਨੂੰ ਦਿਖਾਵਾਂ। ਪੌੜੀਆਂ ਵਗੈਰਾ ਨੂੰ ਵੀ ਕਰਤੇ ਆ। ਆਹ ਦੇਖੋ, ਦਰਵਾਜ਼ਿਆਂ ਨੂੰ ਵੀ ਕਰ ਹੋ ਗਿਆ। ਆਹ ਦੇਖੋ, ਠੀਕ ਹੈ, ਸਾਰੇ ਕਿੱਧਰੇ ਪੇਂਟ ਹੋ ਗਿਆ। ਘਰ ਨੂੰ ਵੀ ਕੰਪਲੀਟ ਹੋ ਗਿਆ। ਉੱਪਰਲੇ ਸ਼ੀਸ਼ੇ ਰਹਿ ਗਏ ਸਾਫ਼ ਕਰਨੇ, ਹੇਠ ਵਾਲੇ ਸ਼ੀਸ਼ੇ ਤਾਂ ਮੈਂ ਸਾਫ਼ ਕਰਤੇ ਸੀਗੇ। ਤੇ ਹੁਣ ਆਪਾਂ ਨਾ ਆਹ ਇੱਟਾਂ ਨੂੰ ਪੇਂਟ ਕਰਨਾ ਹੈ, ਕਿਉਂਕਿ ਪੇਂਟ ਬਚਿਆ ਹੋਇਆ ਕਾਫੀ ਜ਼ਿਆਦਾ। ਮੇਰੇ ਨਾ ਜ਼ੁਕਾਮ ਕਰਕੇ ਤਿੰਨ ਚਾਰ ਦਿਨਾਂ ਤੋਂ ਕੰਨ ਬੋਲੇ ਹੋਏ ਪਏ ਨੇ। ਪਤਾ ਨਹੀਂ ਉਹਨਾਂ ਨੇ ਵਾਈਟ ਪੇਂਟ ਕਿੱਥੇ ਰੱਖਿਆ ਹੋਣਾ, ਦੇਖਾਂ। ਚਿੱਟਾ ਪਲਾਸਟਿਕ ਪੇਂਟ ਪਿਆ ਸੀਗਾ, ਬੁਰਸ਼ ਵਗੈਰਾ ਸਾਰੇ ਧੋ ਗਏ ਉਹ। ਆਹ ਅੱਛਾ, ਆਹ ਇੱਕ ਥੈਲਾ ਬਚ ਗਿਆ ਉਹਦਾ ਸਮੋਸਮ ਦਾ, ਕੀ ਆ ਜਿਹੜਾ ਪੇਂਟ ਹੈ। ਆਹ ਵਾਲਾ ਬਰਸ਼ ਤਾਂ ਕਹਿੰਦੇ ਖਰਾਬ ਹੋ ਗਿਆ ਜਮਾਂ ਹੀ। ਪਰ ਇੱਟਾਂ ਨੂੰ ਤਾਂ ਇਹਦੇ ਨਾਲ ਰੰਗ ਹੋ ਜਾਊਗਾ ਹਨਾ, ਜੇ ਮੈਂ ਕਰਾਂ। ਚੱਲ ਦੇਖਦੇ ਇਹਦੇ ਨਾਲ ਕਰਕੇ। ਇੱਕ ਪੀੜ੍ਹੀ ਲੈ ਕੇ ਆਉਣੀ ਸੀਗੀ, ਪੀੜ੍ਹੀ ਲੈ ਕੇ ਆਵਾਂ ਪਹਿਲਾਂ ਅੰਦਰ ਤੋਂ, ਫਿਰ ਆਹ ਵਾਲੀ ਜਿਹੜੀਆਂ ਆਪਣੀਆਂ ਇੱਧਰ ਗਾਰਡਨ ਵਾਲੀਆਂ ਪਾਰਕਾਂ ਦੀਆਂ ਇੱਟਾਂ ਨਹੀਂ ਹੈਗੀਆਂ, ਇਹਨਾਂ ਨੂੰ ਪੇਂਟ ਕਰ ਲਈਏ ਆਪਾਂ, ਸੋਹਣੀਆਂ ਲੱਗਣਗੀਆਂ ਇਹ ਸਾਰੀਆਂ। ਪਹਿਲਾਂ ਅਸੀਂ ਇਹਨਾਂ ਨੂੰ ਪਿੰਕ ਕਰਾਇਆ ਸੀਗਾ ਸ਼ਾਇਦ, ਹੁਣ ਆਪਾਂ ਇਹ ਵਾਲਾ ਕਲਰ ਕਰ ਲਈਏ। ਤੇ ਚਲੋ ਐਂ ਆ, ਹੁਣ ਸਫਾਈ ਜੀ ਹੋ ਗਈ ਥੋੜ੍ਹੀ ਜਿਹੀ ਹਨਾ ਪੇਂਟ ਕਰਕੇ। ਪਰ ਉੱਪਰ ਵੀ ਬਹੁਤ ਜ਼ਿਆਦਾ ਉਹਨਾਂ ਨੇ ਮਿ- ਜਿਹੜੇ ਪਹਿਲੇ ਦਿਨ ਆਏ ਸੀਗੇ ਨਾ ਭਾਈ, ਉਹਨਾਂ ਨੇ ਨਾ ਬਹੁਤ ਜ਼ਿਆਦਾ ਰੰਗ ਡੋਲਿਆ। ਜਿਹੜਾ ਬਾਅਦ ਚ ਆਇਆ ਦੂਜੇ ਦਿਨ, ਉਹਨੇ ਬਿਲਕੁਲ ਘੱਟ ਰੰਗ ਡੋਲਿਆ ਸੀਗਾ। ਪੌੜੀਆਂ ਤੇ ਵੀ ਪਤਾ ਨਹੀਂ ਕੌਣ ਚੜ੍ਹ ਕੇ ਗਿਆ ਪੌੜੀਆਂ ਤੇ ਵੀ। ਉਹਨਾਂ ਨੇ ਪੌੜੀਆਂ ਤੇ ਇੱਦਾਂ ਵੀ ਰੰਗ ਕਰਤੇ ਆ ਸਾਰਾ, ਦੇਖੋ ਆਹ ਦੇਖੋ, ਐਨ ਵਾਈਟ ਕਰਤੀ ਆ ਪੌੜੀਆਂ ਸਾਰੀਆਂ। ਤੇ ਆ ਗਰਿੱਲਾਂ ਨੂੰ ਵੀ ਹਨਾ, ਇੱਥੇ ਵੀ ਕਲਰ ਹੋ ਗਿਆ। ਆਹ ਵਿੱਚ ਦੀ ਰਹਿ ਗਿਆ ਉਹਦਾ ਬੁਰਸ਼ ਵੱਜਣ ਤੋਂ।
ਅੱਛਾ, ਇਹ ਵਾਲੀ ਕੰਧ ਨੂੰ ਇੱਥੇ ਇੱਥੇ ਕਰਤੇ ਆ। ਚੱਲ ਪਏ ਆਇਓ ਪਿੱਛੇ, ਹੁਣ ਆਪਾਂ ਨੂੰ ਕਰਨਾ ਪੈਣਾ ਹੈ। ਮੈਂ ਕਿਹਾ ਸੀਗਾ ਵੀ ਪਿੱਛੇ ਤੱਕ ਕਰ ਦਿਓ, ਆ ਇੱਥੇ ਤੱਕ ਕਰਕੇ ਗਏ ਬਸ ਅੱਗੇ ਅੱਗੇ। ਆਹ ਜਿਹੜੀਆਂ ਦੋ ਕੁ ਇੱਟਾਂ ਉਤਰੀਆਂ ਹੋਈਆਂ ਸੀਗੀਆਂ, ਇਹ ਆਪਾਂ ਨੇ ਲਵਾਤੀਆਂ ਕਹਿ ਕੇ ਵੀ ਇਹ ਲਾ ਦਿਓ। ਆਹ ਸ਼ੀਸ਼ੇ ਸਾਫ਼ ਕਰਨੇ ਆ ਹਜੇ। ਉਧਰ ਬਾਥਰੂਮ ਨੂੰ ਵੀ ਹੋ ਗਿਆ। ਆ ਇੱਕ ਬਰੱਸ਼ ਉੱਪਰ ਰੱਖ ਤਿਆ, ਖਰਾਬ ਹੋ ਜਾਊਗਾ ਤਾਂ। ਅੱਛਾ, ਇਹ ਤੇ ਫੇਰਿਆ ਹੁਣ ਢੱਕਣ ਤੇ। ਠੀਕ ਹੈ, ਠੀਕ ਹੈ। ਕਹਿੰਦਾ ਸੀਗਾ ਵੀਰਾ, ਕਹਿੰਦਾ ਬਸ ਥੋੜ੍ਹਾ ਜਿਹਾ ਕਿ ਪੇਂਟ ਬਚਿਆ ਹੋਇਆ ਸੀਗਾ, ਇਹਨੂੰ ਵੀ ਉਹ 'ਚ ਪਾ ਦਿੰਨੀ ਹੈ। ਕਿਆ ਕਹਿ ਦਿੰਦੇ ਆ, ਤਾਰਬੀਨ ਦੇ ਤੇਲ 'ਚ ਸਾਫ਼ ਹੋ ਜਾਊਗਾ ਇਹ ਬਰੱਸ਼ ਵੀ। ਵਾਹਿਗੁਰੂ। ਸਫਾਈਆਂ ਹੁਣ ਸਫਾਈਆਂ ਚੱਲਣਗੀਆਂ। ਸ਼ੀਸ਼ਿਆਂ ਦੀ ਸਫਾਈ ਤਾਂ ਮੈਂ ਕਰਤੀ, ਬਾਕੀ ਰਹਿੰਦੀ ਹੈ ਹਜੇ। ਕੋਈ ਨਹੀਂ, ਹੌਲਾ ਹੌਲਾ ਮਤਲਬ ਕਿ ਕੱਲ੍ਹ, ਅੱਜ ਕੱਲ੍ਹ 'ਚ ਕਰ ਦੇਣੀ ਹੈ, ਦੋ ਦਿਨਾਂ 'ਚ ਨਿਪਟਾ ਦੇਣਾ ਹੈ, ਦੋ ਦਿਨਾਂ 'ਚ ਸਾਰਾ। ਹੁਣ ਪਹਿਲਾਂ ਮੈਂ ਅੰਦਰੋਂ ਪੀੜ੍ਹੀ ਲੈ ਕੇ ਆਉਂਦੀ ਹਾਂ, ਪੀੜ੍ਹੀ ਲੈ ਕੇ ਨਾ ਉੱਧਰ ਉਹਨਾਂ ਨੂੰ ਰੰਗ ਕਰੀਏ ਬਸ, ਫਿਰ ਇੰਨੇ ਨੂੰ ਸਾਰੇ ਜਣੇ ਆ ਜਾਣਗੇ, ਫਿਰ ਇਕੱਠੇ ਲੱਗ ਕੇ ਨਾ ਫਿਰ ਸਫਾਈ ਹੋਊਗੀ। ਹੁਣ ਜੇ ਮੈਂ ਕਹਾਂ ਮੈਂ ਇਕੱਲੀ ਸਾਰੀ ਸਫਾਈ ਕਰਦਾ, ਮੈਂ ਇਕੱਲੀ ਤੋਂ ਤਾਂ ਨਹੀਂ ਹੋਣੀ ਹੈਗੀ। ਹਜੇ ਜਾਲੀ ਦਾ ਰਹਿੰਦਾ ਅੱਧੇ ਵਿਚਾਲੇ ਕਲਰ, ਫਿਰ ਅਸੀਂ ਬਲੂ ਕਲਰ ਦਾ ਲੈ ਕੇ ਨਹੀਂ ਆਏ, ਉਹਨਾਂ ਨੇ ਲਿਖਿਆ ਨਹੀਂ ਹੈਗਾ ਭਾਈਆਂ ਨੇ, ਹੈ ਨਾ। ਫਿਰ ਮੈਂ ਕਿਹਾ ਵੀ ਤੁਸੀਂ ਲਿਖਿਆ ਕਿਉਂ ਨਹੀਂ ਹੈਗਾ? ਕਹਿੰਦੇ ਬਲੈਕ ਪਿਆ, ਬਲੈਕ ਕਰਦੀ। ਮੈਂ ਕਿਹਾ ਚੱਲ ਇਹੀ ਕਰ ਦਿਓ ਹੁਣ ਤੁਸੀਂ ਬਲੈਕ। ਸਗੋਂ ਸਾਰੇ ਸੰਦੇ, ਇਹ ਸਾਰਾ ਸਮਾਨ ਸੈੱਟ ਕਰਕੇ ਲਾਣਾ ਹੈ ਹਜੇ। ਫਿਰ ਸਰਦਾਰ ਜੀ ਕਹਿੰਦੇ ਮੈਂ ਮਾੜਾ ਜਿਹਾ ਰਾਜਪੁਰੇ ਜਾਇਆ ਵਾਂ, ਵੀ ਉਸ ਤੋਂ ਬਾਅਦ ਨਾ ਕਹਿੰਦੇ ਫੇਰ ਉਹ ਕਰਾਂਗੇ। ਲੋ ਜੀ, ਇਹ ਪਲਾਸਟਿਕ ਪੇਂਟ ਹੈ। ਅਸੀਂ ਤਾਂ ਕਹਿੰਦੇ ਸੀਗੇ ਵੀ ਇਹਨਾਂ ਦੇ ਪੇਡਿਆਂ ਤੇ ਵੀ ਕਰ ਦਿੰਦੇ ਹਨਾ, ਉਹ ਕਹਿੰਦੇ ਇਹ ਨਾ ਕਰਿਓ ਵੀ ਇਹਦਾ, ਉਹ ਕਹਿੰਦੇ ਲੱਕੜ ਵਾਲਾ ਪੇਂਟ ਕਰ ਹੋਊਗਾ, ਵੀ ਇਹਦਾ ਕੋਈ ਪਤਾ ਨਹੀਂ ਹੈਗਾ। ਝਾੜਨਾ ਸੀਗਾ ਹਨਾ ਪਹਿਲਾਂ, ਝਾੜੂ ਲੈ ਕੇ ਆਵਾਂ ਜੀ ਮੈਂ। ਇੱਟਾਂ ਵਿੱਚ ਵਿੱਚ ਉਹ ਹੋਈਆਂ ਹੋਈਆਂ ਨੇ, ਚਿੱਟੀਆਂ ਸੋਹਣੀਆਂ ਲੱਗਣਗੀਆਂ ਹੋਈਆਂ ਹੋਈਆਂ, ਨਾਲੇ ਇਹਦੇ ਨਾਲ ਉਹ ਹੋ ਜਾਊਗਾ। ਇਹ ਪਲਾਸਟਿਕ ਪੇਂਟ ਹੈ, ਉਹ ਮੂਹਰੇ ਛੱਤ ਨੂੰ ਕਰਾਇਆ ਸੀਗਾ ਆਪਾਂ ਨੇ। ਨਾ ਤਾਂ ਉਹਨਾਂ ਨੇ ਦੱਸਿਆ ਵੀ ਇਹਨੂੰ ਪਤਲਾ ਕਿੱਦਾਂ ਕਰਨਾ, ਇਹ ਗਾੜਾ ਹੈ ਜ਼ਿਆਦਾ। ਧੁੱਪਾਂ 'ਚ ਨਾ ਜੈਕਟ ਪਾ ਕੇ ਬੈਠਣਾ ਕਿੰਨਾ ਔਖਾ ਲੱਗ ਰਿਹਾ।
ਹੋਰ ਤਾਂ ਕਿਧਰੇ ਇਹ ਵਾਲਾ ਪੇਂਟ ਹੋਣਾ ਨਹੀਂ ਹੈਗਾ, ਸੁੱਕੇ ਜਾਊਗਾ ਉਹ ਵੀ ਬਾਲਟੀ 'ਚ ਪਿਆ ਪਿਆ। ਝਾੜੂ ਨਾਲ ਪਹਿਲਾਂ ਸਾਰੀਆਂ ਇੱਟਾਂ ਸਾਫ਼ ਕਰਾਂ, ਅੱਗੇ ਫੇਰ ਕਰ ਲੂੰਗੀ ਸਾਫ਼। ਜੇ ਆਪਾਂ ਕਹੀਏ ਵੀ ਸਪੈਸ਼ਲ ਲਿਆਣ ਕੇ ਪੇਂਟ ਕਰੀਏ, ਉਹ ਨਹੀਂ ਕਰ ਹੁੰਦਾ ਹੈਗਾ, ਜਿਵੇਂ ਬਚਿਆ ਹੋਇਆ ਹੁੰਦਾ ਹੈ ਨਾ ਹੁਣ ਇਹ ਇਹਦੇ ਨਾਲ ਸਾਫ਼ ਹੋ ਜਾਣਾ ਇਹਨੇ ਐਨ, ਨਾਲੇ ਸੋਹਣਾ ਲੱਗੂਗਾ। ਫਿਰ ਨਾ ਜਿਹੜਾ ਲੱਕੜ ਵਾਲਾ ਪੇਂਟ ਹੈ ਨਾ, ਉਹ ਲਿਆਣ ਕੇ ਇਹਨਾਂ ਤੇ ਕਰਾਂਗੇ ਸਾਰੇ ਪੇਟਿਆਂ ਤੇ। ਕਰਦੀ ਹਾਂ ਮੈਂ ਸਰਦਾਰ ਜੀ ਨੂੰ ਫੋਨ ਵੀ ਲੈ ਆਇਓ, ਇੱਕ ਤਾਂ ਸਿਉਂਖ ਲੱਗਣ ਦਾ, ਇੱਕ ਵੈਸੇ ਸੋਹਣਾ ਲੱਗੂਗਾ। ਇਹਦੇ ਨਾਲ ਇੱਟਾਂ ਨਾ ਐਨ ਸਾਫ਼ ਹੋ ਜਾਣਗੀਆਂ। ਵਧੀਆ, ਮੈਂ ਆਹ ਖਰਾਬ ਜਿਹਾ ਬੁਰਸ਼ ਚੱਕ ਲਿਆ, ਸਾਫ਼ ਬੁਰਸ਼ ਕਿਧਰੇ ਹੋਰ ਕੰਮ ਆ ਜਾਣਗੇ।
ਬੁਰਸ਼ ਲੈ ਦੋ ਇੱਕ ਮੈਨੂੰ ਵੀ।
ਹੈਂ,
ਮੈਨੂੰ ਵੀ ਬੁਰਸ਼ ਦੇ ਦੋ।
ਤੈਂ ਕਿੱਥੇ ਕਰਨਾ ਏ?
ਇੱਟਾਂ ਵਾਈਕਣਾ ਏ ਲਈਆਂ ਵੀ ਆ।
ਥਾਰਾ ਪਲਾਸਟਿਕ ਵਾਲਾ ਨਹੀਂ ਬਚਿਆ ਵਾ।
ਮਾਰੇ ਹੀ ਹੈ।
ਮੈਂ ਪੁੱਛਿਆ ਪਲਾਸਟਿਕ ਪੇਂਟ ਨਹੀਂ ਥਾਰਾ ਬਚਿਆ ਵਾ, ਬੁਰਸ਼ ਨਹੀਂ ਕਹਿ ਰਹੀ।
ਨਾ ਨਾ।
ਮਾਰਾ ਪਲਾਸਟਿਕ ਪੇਂਟ ਹੈ,
ਅੱਛਾ।
ਉਹ ਨਹੀਂ ਹੈਗੀ, ਆ ਕਲੀ ਨਹੀਂ ਹੈਗੀ।
ਅੱਛਾ, ਪਲਾਸਟਿਕ ਪੇਂਟ ਨਾ।
ਉਹ ਕਰਦੀ ਉਸ ਨਾਲ ਜ਼ਿਆਦਾ ਹੋਵਾਂਦਾ ਆ, ਇੱਕ ਇੱਕ ਕੋਟ ਨਾਲ ਇਹ ਹੋ ਜਾਣਾ।
ਅੱਛਾ।
ਹਾਂ,
ਪਲਾਸਟਿਕ ਪੇਂਟ ਤਾਂ ਨਹੀਂ ਹੈ, ਚਲ ਆਹੀ ਕਰ ਦਵਾਂ।
ਉਹੀ ਕਰਦੇ, ਲੈ ਜਾ ਮਰਜੀ ਕਿ ਟੱਪ ਕੇ।
ਚੱਕ ਕੇ।
ਹੈਂ,
ਇੱਕ ਮਿੰਟ, ਚੱਲ ਮੈਂ ਪਹਿਲਾਂ ਕੱਪੜੇ ਚੱਕਦਾ।
ਹਾਂ ਕੱਪੜੇ ਚੱਕ ਲੈ, ਫਿਰ ਲੈ ਜਾ ਮਰਜੀ ਕਿ।
ਕਰਦੇ ਇਹਨੇ ਹੈ
ਮੈਂ ਤਾਂ ਪੈ ਗਈ, ਹੁਣ ਉੱਠੀ ਆ। ਹੁਣ ਉੱਠੀ ਹੈਗੀ, ਨਿਆਣਿਆਂ ਨੂੰ ਲੈ ਕੇ ਲੰਘ ਗਿਆ ਰਾਜਪੁਰੇ ਨੂੰ।
ਹੈ
ਨਿਆਣਿਆਂ ਨੂੰ ਲੈ ਕੇ ਰਾਜਪੁਰੇ ਨੂੰ ਲੰਘ ਗਿਆ।
ਕਿਆ ਕਰਨਾ
ਹੈਂ?
ਕਿਆ ਕਰਨਾ?
ਰਾਜਪੁਰੇ ਨੂੰ ਜਾਣਾ ਹੋਣਾ, ਕੰਮ ਹੋਣਾ, ਡੈਡੀ ਨੂੰ ਲੈ ਗਿਆ, ਚੱਲ ਕਹਿੰਦਾ ਖਿਲਾ ਪਿਲਾ ਲਿਆਉਂਗਾ।
ਡੈਡੀ ਨੂੰ ਵੀ ਗੱਲ ਲੈ ਗਿਆ।
ਹਾਂ, ਵੀ ਚੱਲ ਡੈਡੀ ਨੂੰ ਵੀ ਘੁਮਾ ਲਿਆਵਾਂ।
ਅੱਛਾ,
ਨਿਆਣਿਆਂ ਨੂੰ ਵੀ ਲੈ ਗਿਆ। ਹੁਣ ਤੂੰ ਕਹਿ ਪਈਓ ਐ, ਕਹਿ ਹੁਣ ਤੂੰ ਪਈਓ ਐ।
ਮੈਂ ਕਹਿ ਰਹੀ ਵੀ ਸਪਿੰਦਰ ਕੀ ਬਾਜ ਬੂਜ ਕੋਈ ਆਈ ਨਹੀਂ ਰਹੀ।
ਮੈਂ ਕਿਹਾ ਨਾ, ਮੈਂ ਹੁਣੀ ਉੱਠੀ ਹੈਗੀ।
ਅੱਛਾ, ਫੋਨ ਆਇਆ
ਕਹਿ ਰਹੇ ਨਿਆਣਿਆਂ ਨੂੰ ਖਿਲਾ ਪਿਲਾ ਦੇ। ਮੈਂ ਚੱਲ ਠੀਕ ਹੈ।
ਹੁਣ ਗਿਆ ਕਿ?
ਆ ਰਹੇ ਹੈਗੇ, ਆਣੇ ਵਾਲੇ ਬਸ ਹੁਣ।
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਹੁਣ ਗਿਆ। ਮੈਂ ਵੀ ਅੰਦਰ ਸੀ ਬਸ, ਨਹਾ ਨੂਹ ਕੇ ਪੰਜ ਮਿੰਟਾਂ ਲਈ ਮੰਮੀ ਨੂੰ ਫੋਨ ਕਰ ਲਿਆ। ਮੈਂ ਹੁਣ ਕਰ ਲਾਂ, ਫਿਰ ਮੰਮੀ ਕਰੀ ਜਾਏਗੀ ਬਾਅਦ ਮੈਂ ਤੇ ਨਹੀਂ।
ਹਾਂ ਹਾਂ।
ਮੈਂ ਬਸ ਹੁਣ ਨਾ ਕਰੀ, ਹੁਣ ਮੈਂ ਹਾਂ ਮੈਂ ਪੇਂਟ ਕਰ ਲਵਾਂ।
ਨਾ ਠੀਕ ਹੈ।
ਐਂ ਫਿਰ ਆ ਹੋ ਜਾਊਗਾ ਇਹਨਾਂ ਨੂੰ।
ਹਾਂ ਹਾਂ।
ਲਓ ਵੀ ਹੁਣ ਕਰੀਏ ਅੱਗੇ ਪੇਂਟ ਸਾਰੀ ਇੱਟਾਂ ਨੂੰ।
ਆ ਜਾ।
ਲੋ ਵੀ, ਇਸ ਸਾਈਡ ਰੰਗ ਹੋ ਗਿਆ ਆਪਣਾ। ਮੈਂ ਕਹਿੰਦੀ ਸੀ ਇੱਕ ਕੋਟ ਹੋਰ ਮਾਰਦੇ ਆ, ਆ ਕੇ ਮਾਰਨ ਤੇ ਫਿਰ ਰਹਿਣ ਦਾ ਬਾਲਟੀ ਉਰੀ।
ਰਹਿਣ ਦੇ ਉੱਥੇ ਜਿਹੜੀ ਉਹ ਹੈ ਨਾ, ਉਹ ਪੱਥਰ ਜਾਂ ਉਸਕਾ ਪੈਪ ਦਾ ਉਸ ਨੂੰ ਹੀ ਮਾਰ ਦੇ।
ਅੱਛਾ, ਚੱਲ ਰਹਿਣ ਦਾ ਬਾਲਟੀ, ਦੁਬਾਰੇ ਉੱਧਰ ਦੇ ਇੱਧਰ ਨੂੰ ਮਾਰ ਲਿਆ ਮੈਂ, ਇੱਕ ਕੋਟ ਹੋਰ ਡਾਰਕ ਹੋ ਜਾਏਗਾ। ਲੋ ਜੀ, ਇੱਧਰ ਆਪਾਂ ਨੇ ਪੇਂਟ ਮਾਰਦੇ ਆ, ਬਾਕੀ ਤੁਸੀਂ ਦੇਖ ਸਕਦੇ ਵੀ ਕੈਸਾ ਲੱਗ ਰਿਹਾ ਹੈ, ਠੀਕ ਹੈ। ਤੇ ਉਧਰ ਸਾਈਡ ਹਜੇ ਮਾਰਨਾ, ਫਿਰ ਇੱਧਰਲੀ ਸਾਈਡ ਮਾਰੂੰਗੀ ਪੇਂਟ। ਹੁਣ ਸਰਦਾਰ ਜੀ ਕਹਿੰਦੇ ਮੈਨੂੰ ਰੋਟੀ ਦੇ ਦੇ, ਹੁਣੇ ਹੁਣੇ ਆਏ ਨੇ ਰਾਜ ਜੀ। ਉਹ ਬਾਹਰ ਬਰਸੀਨ ਮਾ ਪਾਣੀ ਦੇਖ ਲਓ, ਸਵੇਰ ਕੀ ਮੋਟਰ ਚੱਲ ਰਹੀ ਹੈ ਉੱਥੇ। ਟੈਂਕੀ ਖਾਲੀ ਹੋ ਗਈ ਤੇ ਫਿਰ ਮੈਂ ਆਪਣਾ ਅੰਦਰ ਬਾਛੇ ਬੰਦ ਕਰਕੇ ਪਾਣੀ, ਫਿਰ ਮੈਂ ਟੈਂਕੀ ਮੇ ਚਲਾ ਜਾ ਪਾਵਾਂ।
ਤੂੰ ਰੋਟੀ ਪਾ, ਮੈਂ ਆਵਾਂ ਦੇਖ ਕੇ ਇਹ ਕਾਪੀ ਰੱਖੀ ਮੇਰੀ ਦੇਖ ਰੱਖ ਦੇ।
ਆ ਸਾਰੇ ਸੰਦੇ ਸਾਈਡ ਲਾ ਦੋ, ਫਿਰ ਤਾਂ ਹੀ ਸਫਾਈ ਹੋਏਗੀ ਸਾਰੀ। ਰੂਟਾਵੀਟਰ ਨੂੰ ਵੀ ਉਹ ਉੱਥੇ ਜਿਹੜੇ ਆ ਪਾਥੀਆਂ ਜੀ ਰੱਖੀ ਮੈਂ ਨਾ, ਉਹ ਸਾਰੇ ਚੁਕਾ ਦੇ ਉੱਥੇ ਦੇ ਟਾਇਰ ਟੂਰ।
ਪੈਪ ਕਿੱਥੇ ਤੱਕ ਆ ਗਿਆ?
ਪਾਪਾ ਕਹਿੰਦੇ ਸੀਰੇ ਲੱਗਿਆ ਵਾ ਇਹ
ਠੀਕ ਹੈ, ਫਿਰ ਪਤਾ ਹੈ ਇਹ ਹੈ ਸੱਤ ਕਿਲੋ, ਸੱਤ ਕਿਲੋ ਆ ਪੈਪ, ਪਤਾ ਨਹੀਂ ਛੇ ਕਿਲੋ ਪਤਾ ਨਹੀਂ।
ਹੈ। ਪਹਿਲਾਂ ਕਿੰਨਾ ਦਾ? ਉਹ ਦੇਖੋ ਤਾਂ ਭਰ ਗਏ ਨੱਕੇ ਉਧਰ, ਪੈਪ ਬਦਲਿਆ ਉਧਰ। ਇਹਨੇ ਮੈਂ ਰੋਟੀ ਪਾਵਾਂ ਲੈ। ਦੇਖੀ ਮਟਰ ਨਹੀਂ ਜੰਮੇ ਫਲੀਆਂ ਵਾਲੇ। ਮੈਂ ਰੋਟੀ ਪਾ ਕੇ ਰੱਖਾਂ ਇੰਨੇ। ਮੈਂ ਸਗੋਂ ਸਰਦਾਰ ਜੀ ਨੂੰ ਕਹਿ ਰਹੀ ਹਾਂ, ਮੈਂ ਕਿਹਾ ਰੋਟੀ ਤੁਸੀਂ ਪਾ ਕੇ ਖਾ ਲਓ ਹਨਾ, ਵੀ ਤਾਂ ਕਿ ਅੱਜ ਰੋਟੀ ਪਾ ਕੇ ਖਾ ਲਓ ਨਾ। ਕਹਿੰਦੇ ਤੂੰ ਪਾ ਕੇ ਦੇ, ਤੇਰੇ ਹੱਥ ਦੀ ਰੋਟੀ ਪਾਈ ਹੋਈ ਸਵਾਦ ਲੱਗਦੀ ਹੈ। ਮੈਂ ਬਸ ਉਹ ਕਰ ਦਿੰਦੀ ਨਹੀਂ ਉੱਧਰ ਕ ਪੇਂਟ, ਫਿਰ ਇੱਧਰ ਨੂੰ ਬੈਠ ਦਿੰਦੀ, ਫਿਰ ਵੈਸੇ ਇਹਨਾਂ ਦੇ ਸੰਦੇ ਲਵਾ ਦਿੰਦੀ ਸਾਈਡ 'ਚ ਕਰਕੇ।
ਚਲੋ ਜੀ, ਆਪਾਂ ਤੁਹਾਨੂੰ ਲਓ ਜੀ, ਆਪਾਂ ਨੇ ਇਹਨਾਂ ਨੂੰ ਇੱਟਾਂ ਨੂੰ ਰੰਗ ਕਰਤੇ ਆ, ਦੇਖੋ। ਠੀਕ ਹੈ, ਆ ਜਾ ਆ ਜਾ, ਤੂੰ ਹੀ ਆ ਜਾ। ਫਰਮਾਨ ਤੋਂ ਮੈਂ ਜੈਕਟ ਮੰਗਾਈ, ਮੈਂ ਕਿਹਾ ਗੱਡੀ 'ਚੋਂ ਜੈਕਟ ਕੱਢ ਕੇ ਲੈ ਕੇ ਆ। ਆਹ ਮੁੰਡੇ ਨੇ ਦੋ ਘੰਟੇ ਹੋ ਗਏ ਮੈਨੂੰ ਤੰਗ ਕਰਿਆ ਪਿਆ, ਹਨਾ ਹਨਾ, ਕੰਨ ਖਾਏ ਪਏ ਆ ਮੁੰਡੇ ਨੇ ਮੇਰੇ। ਆ ਦੇਖੋ, ਇੱਧਰਲੀ ਸਾਈਡ ਵੀ ਕਰਤੇ ਪੇਂਟ। ਠੀਕ ਹੈ ਬਾਈ, ਓਕੇ ਹੈ, ਓਕੇ ਹੈ।
ਓਕੇ ਤਾਂ ਇੱਧਰ ਆਓ, ਇੱਧਰ ਆਓ,
ਹਾਂ ਹਾਂ, ਆ ਦੇਖਿਓ, ਹੁਣ ਕਮੀਆਂ ਕੱਢੂਗਾ। ਹਾਂ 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 ਹਾਂ।
ਇੱਧਰ ਆਓ, ਅੱਗੇ ਆਓ, ਅੱਗੇ ਆਓ, ਉਧਰ ਨੂੰ ਕੈਮਰਾ ਘੁਮਾਓ। ਆ ਦੇਖੋ ਇੱਧਰ ਪਿੱਛੇ ਤਾਂ ਕਰਾਇਆ ਨਹੀਂ ਤੁਹਾਨੇ, ਪਿੱਛੇ ਪਿੱਛੇ ਕਰਿਆ ਨਹੀਂ ਤੁਹਾਨੇ, ਪਿੱਛੇ ਵੀ ਤਾਂ ਦੇਖਣਾ ਹੈਗਾ ਹੀ ਕੋਈ।
ਨਹੀਂ, ਇੱਧਰ ਨਹੀਂ ਕਰਦੇ, ਤਾਂ ਅੰਦਰਲੀ ਸਾਈਡ ਹੈ। ਲਓ ਭਾਈ, ਹੁਣ ਇਸ ਸਾਈਡ ਕਰਾਂਗੇ ਆਪਾਂ। ਓਏ ਲੰਘਣ ਆ ਜਾ, ਹੁਣ ਤੇਰੇ ਸਮੋਸੇ ਖਾਊਂਗੀ ਮੈਂ। ਦੋ ਘੰਟੇ ਹੋ ਗਏ ਮੈਨੂੰ ਤੰਗ ਕਰਿਆ ਪਿਆ। ਇਹਦੀ ਮੰਮਾ ਬਾਜ਼ਾਰ 'ਚ ਗਈ ਹੋਈ ਸੀਗੀ। ਇਹਨੇ ਕਦੋਂ ਦਾ ਮਾਮੀ ਐ ਕਰ ਦੂੰ, ਕਦੇ ਬਾਲਟੀ ਚੱਕ ਲੈ ਜੂਗਾ, ਕਦੇ ਕੁਛ ਚੱਕ ਲੈ ਜੂਗਾ। ਚਾਚਾ ਜੀ ਕਹਿੰਦੇ ਚੱਲ ਤੇਰੇ ਕੋਲ ਖੇਡ ਰਿਹਾ ਵੀ ਕੋਈ ਨਹੀਂ, ਖੇਡੀ ਜਾਣ ਦੇ, ਨਿਗਾਹ ਰੱਖੀ। ਮੈਂ ਕਿਹਾ ਕੋਈ ਨਹੀਂ, ਮੈਂ ਨਿਗਾਹ ਰੱਖੂੰਗੀ। ਪਰ ਇਹਨੇ ਮੁੰਡੇ ਨੇ ਮੇਰੀ ਜਾਨ ਖਾਈ ਪਈ ਹੈ। ਪਤਾ ਨੀ ਝਾੜੂ ਕਿੱਥੇ ਸਿੱਟ ਗਿਆ। ਆ ਪਿਆ। ਲੋ ਜੀ, ਹੁਣ ਇੱਧਰਲੀ ਸਾਈਡ ਕਰਦੀ ਹੈ ਪੇਂਟ। ਚਾਚਾ ਜੀ ਆ ਗਿਆ। ਆ ਜਾ ਆ ਜਾ ਆ ਜਾ। ਹੁਣ ਆਪਾਂ ਇਹਨਾਂ ਦੀ ਟਾਹਣੀ ਦੀ ਕਟਿੰਗ ਕਰ ਦਈਏ ਪਹਿਲਾਂ, ਥੋੜੀ ਜਿਹੀ ਸਫਾਈ ਜੀ ਹੋ ਜੂਗੀ ਨਾਲੇ ਤਾਂ, ਨਾਲੇ ਫਿਰ ਰੰਗ ਕਰ ਦੂੰਗੀ। ਊਧਮ ਨੂੰ ਰੋਟੀ ਦੇ ਆਈ ਬਣਾ ਕੇ, ਊਧਮ ਆ ਗਿਆ ਸੀਗਾ ਸਕੂਲ ਤੋਂ।
ਪਤਾ ਇੱਕ ਤਾਂ ਤੂੰ ਬਹੁਤ ਤੇਜ਼ ਛੇਤੀ ਵਿੱਚ।
ਆ ਗਏ ਕੁਰਕੁਰੇ ਆ ਗਏ, ਦੇਖ ਲਓ ਉੱਧਰ
ਹਾਂ, ਥੋੜਾ ਕਿ
ਕੁਰਕੁਰੇ ਆ ਗਏ, ਕੁਰਕੁਰੇ। ਫਰਮਾਨ ਕਦ ਕਾ ਰੌਲਾ ਪਾ ਰਿਹਾ, ਨਾਨੂ ਕੁਛ ਦਵਾ ਲੈ। ਪਹਿਲਾਂ ਕਦ ਦਾ ਮੇਰੇ ਕੰਨ ਖਾ ਰਿਹਾ। ਬਸ ਇੰਨੇ ਇੰਨਾ ਕੁ ਕੱਟ ਦੇਵਾਂ ਮੈਂ ਕਿਹਾ, ਇੰਨਾ ਇੰਨਾ ਕੁ ਕੱਟ ਦੇਵਾਂ। ਦੇਖੀ
ਅੱਜ ਗੋਭੀ ਪੱਟੀ ਹੈ ਤਾਂ
ਨਾ, ਕੱਲ ਦੀ ਪੱਟੀ ਵੀ ਉਹ ਪੱਤੇ ਚੱਕਣੇ, ਪੱਤੇ ਨਹੀਂ ਚੱਕੇ ਮੈਂ ਪੱਤੇ, ਬਸ ਫਿਰ ਸ਼ਾਮ ਹੈ।
ਜਿੱਥੇ ਪੱਟੀ ਹੈ ਉਰੇ ਹੋਰ ਲਾ ਦੇ, ਹੋਰ ਲਾ ਦੇ ਉਰੇ ਜਿੱਥੇ ਤੱਕ ਪੱਟੀ।
ਫਿਰ ਇੱਕ ਦੋ ਪੌਦ ਦਾ ਡੰਡਾ ਜਿਹਾ ਕਿਆ ਲਿਆਉਣਾ ਹੈ
ਇੱਕ ਪਿੱਛੇ ਲਿਆਵਾਂ,
ਹੈ ਇੱਕ ਦੋ ਗੁੱਛੀ ਮੈਂ ਕਿਆ ਬਣਨਾ ਹੈ।
ਪਿੱਛੇ ਲਾ ਦਿੰਦੀ ਸੀ ਤਾਂ ਕਿ ਉਹ ਵੀ ਇਸ ਤਰ੍ਹਾਂ ਹੀ ਹੋ ਜਾਏਗੀ ਜਿਹੜੀ ਹੋਰ ਲਾਵੇਂਗੀ ਹਨਾ, ਉਹ ਵੀ ਇਸ ਤਰ੍ਹਾਂ ਹੀ ਹੋ ਜਾਏਗੀ।
ਹੈ ਜੋ ਜ਼ਿਆਦਾ ਵੱਧ ਗਈ ਹੈਗੀ ਲਾਸਰਾਂ ਜੀਆਂ।
ਗੋਭੀ
ਨਾ ਨਾ, ਆਹ ਫੁੱਲ ਗਈਆਂ ਟਾਹਣੀਆਂ ਜੀਆਂ।
ਕੱਟ ਕੇ ਬੜਾ ਸਾਰਾ
ਆਹ ਚਿੱਟਾ ਫੁੱਲ ਲਾਇਆ ਪਤਾ ਨੀ, ਚਿੱਟਾ ਗੁਲਾਬ।
ਤਾਂ ਜੜ ਤੇ ਵੜਦੇ ਇਹਨੂੰ।
ਕਿਸ ਨੂੰ? ਇਸ ਨੂੰ ਨਹੀਂ, ਮੈਂ ਆਲਣਾ ਹੈ,
ਕਿਆ ਹੈ
ਆਲਣਾ ਹੈ। ਆਲਣੇ ਬਹੁਤ ਪਾਵਾਂ ਚਿੜੀਆਂ ਵਿੱਚ ਵਿਚਾਰੀ, ਪਰ ਹੈ ਤਾਂ ਖਾਲੀ ਹੈ। ਆ ਤਾਂ ਕੁਛ ਨਹੀਂ ਦਿੱਤਾ ਵਿੱਚ, ਹੈਗਾ ਤਾਂ ਖਾਲੀ ਆ ਕੁਛ ਕੁਛ ਨਹੀਂ ਹੈ।
ਇਹ ਠੀਕ ਉਹ ਠੀਕ ਹੈ। ਬੰਦ ਨਹੀਂ ਹੋ ਕਰੇ ਕਰਾ
ਕਿਹੜਾ ਇਹ ਮੈਂ ਵੱਢਿਆ ਤਾ ਪਹਿਲਾਂ, ਵੱਢ ਕੇ ਉੱਪਰ ਚੜਾਇਆ ਨਹੀਂ। ਆ ਵੀ ਉਰੇ ਖਲਾਰਾ ਇੰਨਾ ਹੋਇਆ ਪਿਆ, ਦਰਖਤ ਵਾਂਗੂ ਬਣ ਜਾਣਾ ਇਹ।
ਦਰਖਤ ਵਾਂਗੂ ਬਣੇਗਾ ਇਹ, ਕਿਸ ਤਰ੍ਹਾਂ ਹੀ ਰਹੇਗਾ? ਬੜਾ ਹੋ ਜਾਏਗਾ। ਹਾਂ,
ਵਧੀਆ ਤੋੜ ਕੇ ਟਾਹਣੀ ਨੀਚੇ ਤੇ ਬਸ ਇਹਨੇ ਉੱਪਰ ਨੂੰ ਵਧੀ ਜਾਣਾ, ਹੁਣ ਹੇਠ ਨੂੰ ਨਹੀਂ ਵਧਣ ਦੇਣਾ, ਉੱਪਰ ਨੂੰ ਵਧੀ ਜਾਣਾ। ਉੱਪਰ ਇਹਨੇ ਦਰਖਤ ਬਣ ਜਾਣਾ, ਗੋਲ ਛਤਰੀ ਦੇ ਹੋ ਗਈ।
ਉਹ ਹੇਠਲੀਆਂ ਟਾਹਣੀਆਂ ਤੋੜ ਦੇ,
ਉਹ ਪਰਲੇ ਟਾਕੂਏ ਨਾਲੇ ਵੱਡਾ ਲੈ, ਉਹ ਟੁੰਡ ਜਾ ਇੱਧਰ ਵਾਲਾ ਉਹ ਉਹ ਹੋਈ
ਇਹ ਤੋੜ ਦੇ ਹੱਥ ਜਨ
ਨਾ ਟੁੱਟਣਾ ਨਹੀਂ।
ਔਲੇ ਨਹੀਂ ਲੱਗਿਆ ਆਪਣੇ।
ਚਾਚਾ ਵੀ ਕਹਿੰਦਾ ਕਹਿੰਦਾ ਸਾਰੇ ਔਲੇ ਨਹੀਂ ਲੱਗੇ ਹੈਗੇ। ਮੈਂ ਕਿਹਾ ਨਾ, ਔਲੇ ਤਾਂ ਲੱਗੇ ਨਹੀਂ, ਉਮਰ ਲੱਗੇਂਗੇ ਜੀਰੀਆਂ ਵਾ ਜਾਂ ਜੀਰੀਆਂ ਨਹੀਂ ਲਾਉਂਦੇ ਹੈਗੇ।
ਇਹ ਤਾਂ
ਹਾਲ ਤਾਂ ਇਹਨੂੰ ਆਇਆ ਤਾਂ ਝੜ ਗਿਆ ਤਾਂ
ਇਹ ਤਾਂ ਹੋ ਗਿਆ ਹਰਾ ਦੁਬਾਰਾ, ਹੁਣ ਲੱਗਦਾ
ਕਿੱਥੇ ਹੋ ਗਿਆ ਹਰਾ?
ਪੈਣਾ ਹਰਾ ਇਹ ਤਾਂ।
ਨਾ ਯਾਰ ਯਾਰ ਚੱਲ ਬਸ ਆ ਜਾ। ਹੁਣ ਆ ਉੱਪਰ ਨੂੰ ਜਾਊਗਾ ਸਾਰਾ, ਹੇਠ ਨੂੰ ਨਹੀਂ ਆ ਫੁੱਟਣ ਦੇਣਾ। ਚੱਲ ਉੱਪਰ ਨੂੰ ਕਿ ਗੋਲ ਛਾਤਰੀ ਹੋਈ ਜਾਣੀ ਹੈ, ਦੇਖੇ ਤਾਂ ਬਹੁਤ ਸੋਹਣਾ ਹੋ ਜਾਏਗਾ। ਲੋ ਵੀ ਤੁਲਸੀ ਆਪਾਂ ਨੇ ਕਾਫੀ ਸਾਰੀ ਪੱਟ ਤੀ, ਹੁਣ ਪਾਪਾ ਜੀ ਨੂੰ ਕਿਹਾ ਵੀ ਆ ਚੱਕ ਦੋ, ਠੀਕ ਹੈ। ਤੇ ਆਹ ਦੇਖੋ ਪੇਂਟ ਕਰਤੇ ਆ, ਸਿਰੇ ਤੱਕ ਤੁਹਾਨੂੰ ਦਿਸ ਰਿਹਾ ਪੇਂਟ ਕਰਿਆ ਵਾ। ਤੇ ਹੁਣ ਮੇਰੇ ਹੱਥ ਵੀ ਦੇਖ ਲਓ ਪੇਂਟ ਵਾਲੇ, ਸਾਰੇ ਲਿਬੜੇ ਪਏ ਆ ਹੱਥ ਮੇਰੇ, ਆਹ ਦੇਖੋ। ਤੇ ਇੱਧਰ ਸਾਰਾ ਕੱਖ ਪੱਟਦਾ ਸੀਗਾ ਮੈਂ, ਕੱਖ ਪੱਟ ਪੱਟ ਕੇ ਇਕੱਠਾ ਕਰਤੇ ਸੀਗਾ ਵੀ ਚੱਕੂਗਾ ਭਈਆ ਹੁਣ, ਇਹ ਤੋਂ ਚੁਕਾ ਤਿਆ। ਜਿਹੜਾ ਆਪਣੇ ਹੈਲਪਰ ਰੱਖਿਆ ਹੋਇਆ ਸੁੱਖੀ, ਇਹ ਤੋਂ ਸਾਰਾ ਕੱਖ ਚੁਕਾ ਤਿਆ। ਤੇ ਹੁਣ ਇਹਨੂੰ ਕਿਹਾ ਵੀ ਝਾੜੂ ਲਾ ਦੇ। ਆਹ ਦੇਖੋ, ਆਹ ਤਿੰਨ ਇੱਟਾਂ ਨਾ ਦਬੀਆਂ ਹੋਈਆਂ ਨੇ ਵਿੱਚ। ਪਾਪਾ ਜੀ ਕਹਿੰਦੇ ਇੱਥੇ ਇੱਟਾਂ ਲਾ ਦਿਓ, ਮੈਂ ਕਿਹਾ ਪਾਪਾ ਜੀ ਉਰੇ ਇੱਟਾਂ ਦਬੀਆਂ ਹੋਈਆਂ ਨੇ, ਜੇ ਗੰਧਾਲਾ ਹੈਗਾ ਮੈਂ ਕਿਹਾ ਉਹਦੇ ਨਾਲ ਕੱਢ ਦਿਓ। ਆਹ ਵੀ ਦਬੀ ਹੋਈ ਆ ਦੇਖੋ। ਠੀਕ ਲੱਗ ਰਿਹਾ ਆ ਹੁਣ ਤੁਸੀਂ ਦੱਸੋ।
ਇਹ ਇਹ ਵਾਲੀ ਇੱਟਾਂ ਤੇ ਡਬਲ ਕੋਟ ਵੱਜ ਗਿਆ ਮੂਹਰੇ ਵਾਲੀ ਤੇ, ਤਾਂ ਕਰਕੇ ਨਾ ਰੰਗ ਮੁੱਕ ਗਿਆ। ਉਹ ਲਾਸਟ 'ਚ ਜਾ ਕੇ ਮੁੱਕ ਗਿਆ ਸੀਗਾ, ਮਸਾਂ ਹੀ ਪੂਰਾ ਪੂਰਾ ਸਾਰਿਆ। ਤੇ ਹੱਥ ਮੇਰੇ ਪੇਂਟਰ, ਚੁੰਨੀ ਤੇ ਵੀ ਆਹ ਦੇਖੋ, ਮੇਰੇ ਕੱਪੜੇ ਵੀ ਸਾਰੇ, ਆ ਦੇਖੋ ਕੱਪੜਿਆਂ ਦਿਸ ਰਿਹਾ ਪੇਂਟ ਲੱਗਿਆ ਹੋਇਆ। ਚਲ ਇਹ ਵੀ ਆਪਾਂ ਨੇ ਕਰਤੇ ਆ ਹਨਾ ਪੇਂਟ। ਹੁਣ ਮੈਂ ਦੇਖਦੀ ਹਾਂ ਦਰਖਤਾਂ ਤੇ ਮਾਰਦੇ, ਜਿਹੜੀ ਦੂਜੀ ਚਿੱਟੀ ਚਿੱਟੀ ਜਿਹੀ ਕਲੀ ਜਿਹੜੀ ਆਪਣੇ ਘਰ ਨੂੰ ਵੱਜੀ ਹੋਈ ਹੈ, ਉਹ ਦਰਖਤਾਂ ਦੇ ਉੱਪਰ ਮਾਰ ਦੇਣਾ। ਪੁੱਟੀ ਦਾ ਕਿਧਰੇ ਕਰਨੀ ਹੈ ਨਹੀਂ, ਕਿੱਥੇ ਗਈ ਉਹ ਚਿੱਟੀ ਕਲੀ? ਆ ਪਈ ਹੈ। ਥੋੜ੍ਹਾ ਜਿਹਾ ਪਾਣੀ ਪਾ ਲਵਾਂ, ਇਹ ਗਾੜੀ ਹੈ। ਆ ਦੇਖੋ ਨਵੇਂ ਪੇਂਟਰ ਆਏ ਨੇ ਬਈ, ਹਜੇ ਕੱਪੜੇ ਤਾਰਨੇ ਆ। ਮੈਂ ਮੈਂ ਸੋਚਿਆ ਪਹਿਲਾਂ ਮੈਂ ਇਹ ਫੇਰ ਹੀ ਦਵਾਂ ਹਨਾ। ਨਵੇਂ ਪੇਂਟਰ ਆਏ ਨੇ, ਸਗੋਂ ਉਧਰ ਫਰਮਾਨ ਕਦੋਂ ਦਾ ਰੌਲਾ ਪਾ ਰਿਹਾ, ਮਾਮੀ ਸਾਡੀ ਪੇਂਟਰ ਹੈ, ਮਾਮੀ ਸਾਡੀ ਪੇਂਟਰ ਹੈ। ਮੈਂ ਕਿਹਾ ਹੋਰ ਤੁਹਾਡੀ ਮਾਮੀ ਪੇਂਟਰ ਹੈ। ਮੈਂ ਕਿਹਾ ਲਓ ਵਾਲੇ ਲਾਸਟ ਵਾਲੇ ਤੋਂ, ਇੱਧਰ ਵਾਲੇ ਤੋਂ ਸ਼ੁਰੂ ਕਰ ਦਿੰਦੀ ਹਾਂ, ਫੇਰਨੀ ਆਹ ਕਲੀ। ਭਾਈ ਤਾਂ ਕਹਿੰਦੇ ਸੀ ਕਿ ਤੁਸੀਂ ਉਹ ਫੇਰਿਓ ਵੁੱਡ ਵਾਲਾ ਪੇਂਟ। ਹਾਏ ਆ ਟੁੱਟ ਗਿਆ, ਕੁਛ ਵੱਜਿਆ ਪਿਆ ਦੇਖੋ, ਪਤਾ ਨਹੀਂ ਟੁੱਟ ਗਿਆ। ਚਲ ਕੋਈ ਨੀ। ਆ ਜਿੰਨੀ ਵੀ ਆ ਹਰੀ ਚਾਦਰਾਂ ਨੇ ਸਾਰਾ ਕਬਾੜਾ ਆਹ ਚੁਕਾ ਦੇਣਾ ਹੈ, ਕਬਾੜ ਸਾਰਾ। ਮੈਂ ਪਾਪਾ ਜੀ ਨੂੰ ਕਿਹਾ, ਮੈਂ ਕਿਹਾ ਸਾਰਾ ਕਬਾੜ ਪੱਟ ਦੋ। ਕਹਿੰਦੇ ਉਹਦਾ ਸਾਗ ਹੈ, ਇਹ ਪੱਟ ਦੋ ਨਾ। ਮੈਂ ਕਿਹਾ ਇਹ ਕਿਉਂ ਪੱਟਣਾ ਹੈ? ਮੈਂ ਕਿਹਾ ਸਾਗ ਇੰਨਾ ਤਾਂ ਖੇਤਾਂ 'ਚ ਹੋਇਆ ਵਾ, ਇੰਨਾ ਖੇਤ ਸਾਗ ਤੁਸੀਂ ਖੇਤਾਂ 'ਚ ਲਾਇਆ ਵਾ, ਵੀ ਆਹ ਕਿਉਂ ਪੱਟਣਾ ਹੈ, ਸਾਗ ਪੱਟ ਦੋ ਜੀ ਉਹਦੇ। ਮੈਂ ਕਿਹਾ ਚੱਲ ਰਹਿਣ ਦੋ ਸਾਗ ਨੂੰ। ਬਸ ਇੱਕ ਇੱਕ ਕੋਟੇ ਵੱਜੇ ਵਾ ਬਹੁਤ ਹੈ, ਕਿਉਂਕਿ ਗਾੜਾ ਹੈ ਨਾ ਆਹ ਪੇਂਟ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਬਖਸ਼ਿਓ। ਲੋ ਹੁਣ ਜਾਵਾਂ ਅੰਗੂਰਾਂ ਦੀ ਬੇਲ ਤੇ, ਇਹਦੇ ਨਾਲ ਦਿਖਣਾ ਨਹੀਂ ਹੈਗਾ। ਆ ਇੱਧਰੋਂ ਝਾੜੂ ਲਾਉਣਾ ਹੈ ਜੀ। ਜਦੋਂ ਧੁੱਪ ਸੀਗੀ ਉਦੋਂ ਮੈਨੂੰ ਠੰਡ ਲੱਗ ਰਹੀ ਸੀ, ਹੁਣ ਮੈਨੂੰ ਨਾ ਉਦੋਂ ਮੈਨੂੰ ਗਰਮੀ ਲੱਗ ਰਹੀ ਸੀ, ਹੁਣ ਠੰਡ ਲੱਗ ਰਹੀ ਹੈ। ਸਾਰੇ ਜਣੇ ਆਪਣੇ ਆਪਣੇ ਕੰਮ ਲੱਗੇ ਹੋਏ ਨੇ। ਉਧਰ ਉਹ ਬ- ਝਾੜੂ ਮਾਰਨ ਲਾਇਆ ਹੋਇਆ ਨਾ ਹੈਲਪਰ, ਤਾਂ ਪਾਪਾ ਜੀ ਇੱਧਰ ਸੰਨੀ ਕਰ ਰਹੇ ਨੇ। ਹੁਣ ਕਈਆਂ ਨੇ ਕਹਿਣਾ ਤੁਸੀਂ ਭਾਵੇਂ ਪਾਪਾ ਜੀ ਤੋਂ ਕੰਮ ਕਰਾ ਰਹੇ ਹੋ। ਸਾਰੇ ਜਣੇ ਲੱਗੇ ਹੋਏ ਨੇ ਕੰਮ, ਹਨਾ ਪਾਪਾ ਜੀ? ਮੈਂ ਸਾਰੇ ਜਣੇ ਆਪਣੇ ਆਪਣੇ ਕੰਮ ਕਰ ਰਹੇ ਆ, ਜੇ ਉਹ ਝਾੜੂ ਮਾਰੇ ਤੁਸੀਂ ਸੰਨੀ ਕਰਤੀ। ਹਾਂ
ਕੱਲ ਦਾ ਬਹੁਤ ਗਰਮ ਪਾਣੀ ਪਾ ਕੇ ਜਾਵਾਂਗਾ ਇੱਕ ਬਾਲਟੀ, ਫੇਰ ਕਹਾਂਗਾ ਸੰਨੀ ਤੇ ਮੈਂ ਸੁਣਦਾ ਨਹੀਂ।
ਹੂੰ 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 ਆ ਉਰੇ ਵੀ ਝਾੜੂ ਮਰਾ ਕੇ ਉੱਥੇ ਕਣਕ ਵਾਲੀ ਮਸ਼ੀਨ ਖੜਾ ਦੇਣੀ ਹੈ। ਹੋਰ ਜਿਹੜਾ ਮੈਂ ਕਹਿੰਦੀ ਤਵੀਆਂ ਵੀ ਉਰੀ ਲਈ ਕਰ ਦਿਓ।
ਲੈ ਰਹਿਣਾ ਕੁਝ ਡੰਗਰ
ਨਾ ਨਾ, ਉਹ ਪਿੱਛੇ ਜਗ੍ਹਾ ਜਿਹੜੀ।
ਫਿਰ ਲੱਤਾ ਵੀ ਨਹੀਂ ਥਾਂ ਯਾਰ, ਡੰਗਰ ਕਿੱਥੇ ਜਾਏਂਗੇ?
ਹੂੰ ਡੰਗਰ ਤਾਂ ਇੱਧਰ ਹੀ ਰਹਿਣੇ ਆ, ਪੱਲੜ ਲਾਣਾ ਆਪਾਂ ਨੇ ਹਜੇ ਮੈਸਾਂ ਕੋਲ। ਲਓ ਜੀ, ਇੱਧਰ ਆਪਾਂ ਨੇ ਸੰਭਰ ਤੇ ਆ, ਠੀਕ ਹੈ। ਫੁੱਲ ਦੇਖੋ, ਪਾਪਾ ਜੀ ਨੇ ਸਾਡੇ ਨੇ ਕੰਮ ਵਧਾ ਤਿਆ ਮੈਨੂੰ। ਉਹ ਉੱਥੇ ਪਾਣੀ ਪਾਣੀ ਛੱਡ ਤੇ ਉੱਧਰ ਟੈਂਕੀ ਚੋਂ ਪਾਣੀ, ਕਹਿੰਦੇ ਮੈਂ ਖਾਲੀ ਕਰ ਦਵਾਂ। ਆਹ ਆਪਣੇ ਉਰੇ ਤੱਕ ਸੰਭਰ ਤੇ, ਫਿਰ ਇਹਨੂੰ ਕਿਹਾ ਵੀ ਆਹ ਤੂੰ ਕੱਖ ਸਾਈਡ ਵਾਲੇ ਪੱਟ ਦੇ। ਕਰਤੇ ਬੰਦ।
ਪਿੱਛੇ ਦੇਖੋ ਲੈ, ਪਿੱਛੇ ਕਰਾਂ
ਮੇਰੇ ਹੱਥਾਂ ਦੇ ਹਾਲ ਦੇਖ ਲਓ।
ਉੱਥੇ ਸਰਵਿਸ ਸਟੇਸ਼ਨ ਪੁੱਛਣਾ ਵਾ ਧੋ ਦੀ
ਕਿਆ ਚੀਜ਼ ਆ? ਧੋ ਦੂੰਗੇ ਹੋ ਤਾਂ ਮਿੱਟੀ ਤੁਸੀਂ ਗਲਤ ਕਰਤੇ ਆ। ਆ ਦੇਖੋ, ਦਿਸ ਰਿਹਾ ਪਾਣੀ ਪਾਣੀ। ਪਤਾ ਕੀ ਆ, ਜਿੱਥੇ ਇੱਕ ਜਗ੍ਹਾ ਪਾਣੀ ਗਿਰ ਜਾਂਦਾ ਨਾ, ਉੱਥੇ ਉਹ ਹੋਈ ਜਾਂਦਾ ਏ, ਮਿੱਟੀ ਉਹ ਨਿਕਲੀ ਜਾਂਦੀ ਏ। ਬਸ ਆ ਉਰੇ ਸਾਈਡ ਕੇ ਵਿੱਚ ਖੜਾ ਦੋ, ਉਰੀ ਲਾ ਕੇ ਤਵੀਆਂ ਦੇ ਕੋਲੇ, ਕੱਲ ਉਤਾਰੂੰਗੇ। ਲੋ ਜੀ, ਇੱਧਰਲੀ ਸਾਈਡ ਤੋਂ ਵਿਹੜੇ ਦੀ ਸਾਰੀ ਸਫਾਈ ਕਰ ਹੋ ਗਈ, ਠੀਕ ਹੈ। ਹੁਣ ਮੈਂ ਹੱਥ ਮੂੰਹ ਧੋ ਕੇ ਆਪਣਾ ਕੱਪੜੇ ਤਾਰਦੀ ਆ ਉਹਦੇ ਉੱਪਰੋਂ, ਤੇ ਨਾਲੇ ਚਾਦਰਾਂ ਵਗੈਰਾ ਵਗੈਰਾ ਵਿਛਾਈਏ ਹਨਾ, ਰੋਟੀ ਪਾਣੀ ਦੀ ਕਰੀਏ ਤਿਆਰੀ। ਆਹ ਸਾਈਡ ਰਹਿ ਗਈ ਇੱਧਰ ਵਾਲੀ, ਇਹ ਫਿਰ ਸਵੇਰੇ ਸਾਰੇ ਰੰਗ ਰੁੰਗ ਸਾਂਭ ਕੇ ਆਹ ਸਾਈਡ ਤੋਂ ਕਣਕ ਵਾਲੀ ਮਸ਼ੀਨ ਧਵਾ ਕੇ ਪਿੱਛੇ ਲਵਾ ਦੇਣੀ ਆ। ਉਹ ਥੈਲੇ ਥੋੜੇ ਜਿਹੇ ਪਿੱਛੇ ਕਰ ਦੇਣੇ ਚੱਕ ਕੇ। ਲੋ ਮਾੜੀ ਜਿਹੀ ਹੁਣ ਨੀਸਾ ਜੀ ਆਈ ਹੈ ਵਿਹੜੇ ਤੋਂ ਵੀ, ਹਾਂ ਵਿਹੜੇ ਦੀ ਸਫਾਈ ਮਾੜੀ ਮੋਟੀ ਹੋ ਗਈ, ਨਹੀਂ ਤਾਂ ਐ ਹੋਇਆ ਪਿਆ ਸੀ ਪਤਾ ਨਹੀਂ ਕੀ ਹੋਇਆ ਪਿਆ ਏ। ਕਰ ਦੋ ਕਰ ਦੋ, ਪਿੱਛੇ ਲਿਆਓ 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 ਲਿਆਓ, ਕਰ ਦੋ ਕਰ ਦੋ ਕਰ ਦੋ ਕਰ ਦੋ, ਪਰਾਂ ਨੂੰ ਰੱਖੋ, ਕਰ ਦੋ ਕਰ ਦੋ ਕਰ ਦੋ ਕਰ ਦੋ, ਬਸ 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 ਉਰੇ ਹੈ
ਤਵੀਆਂ ਕਾ ਲੈ ਗਿਆ, ਤਵੀਆਂ ਕਾ ਲੈ ਜਾਣਾ
ਲੱਗਣਾ ਤਾਂ ਇੰਨਾ ਕੁ ਫਰਕ ਹੈ, ਬਸ ਉਰੀ ਖੜਾ ਦੋ।
ਆਗੇ ਖੜਾ ਨਹੀਂ
ਅੱਛਾ ਪਿੱਛੇ ਲੈ ਕੇ ਜਾਣਾ, ਹੋਰ ਲੈ ਜਾਓ। ਆਏ ਹੋਏ, ਮੇਰੇ ਤਾਂ ਬਾਹਾਂ ਦੁਖਣ ਲੱਗ ਗਈਆਂ, ਮੈਨੂੰ ਲੱਗਦਾ ਮੈਂ ਦੋ ਵਜੇ ਦੀ ਲੱਗ ਰਹੀ ਹਾਂ, ਡੇਢ ਦੋ ਵਜੇ ਦੀ ਲੱਗ ਰਹੀ ਹਾਂ ਮੈਂ ਉਰੇ। ਤੇ ਹੁਣ ਤਾਂ ਬਾਹਾਂ ਥੱਕ ਗਈਆਂ, ਉਧਰੋਂ ਸਾਰਾ ਕਵਾੜ ਪੱਟ ਤੇ ਆ, ਸਾਰੀ ਸੈਟਿੰਗ ਕਰਤੀ ਆ। ਇੱਧਰੋਂ ਬੜੀਏ ਨੇ ਸੰਭਰਦੇ, ਬਾਹਰ ਮੈਂ ਸੰਭਰ ਕੇ ਆਈ ਹਾਂ। ਲਿਆਓ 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 ਲਿਆਓ। ਅਸੀਂ ਨਾ ਮੇਰੇ ਪਾਪਾ ਨਾਲ ਗੱਡੀ ਬੈਕ ਕਰਾਉਂਦੇ ਸੀ ਜਦੋਂ ਮੇਰੇ ਪਾਪਾ ਦੁੱਧ ਵਾਲਾ ਟਰੱਕ ਚਲਾਉਂਦੇ ਸੀਗੇ। ਪਰਾਂ ਨੂੰ ਰੱਖੋ ਹੁਣ।
ਅਰੇ ਗੱਡੀ ਵੇ ਕਰਾਣੀ, ਲਿਆਓ ਲਿਆਓ ਲਿਆਓ, ਆ ਜਾਓ ਆ ਜਾਓ ਆ ਜਾਓ ਆ ਜਾਓ। ਪਰਾਂ ਨੂੰ ਰੱਖੋ, ਪਰਾਂ ਨੂੰ ਰੱਖੋ, ਹੋਦੀ ਪਰ ਚੜ ਜੂਗੀ। ਬਸ ਉਰੀ ਦਾ ਮੋੜ ਦੋ, ਪਰਾਂ ਨੂੰ ਮੋੜ ਦੋ। ਪਾਪਾ ਜੀ ਸਾਡੇ ਨਾਲ ਟਰਾਲੀ ਨਹੀਂ ਬੈਕ ਹੁੰਦੀ ਹੈਗੀ। ਓ ਮਾਈ ਗੋਡ, ਅੰਦਰ ਮੈਂ ਤਾਂ ਕੋਈ ਲਾਈਟ ਵੀ ਨਹੀਂ ਬਾਲੀ ਹੋਈ। ਪਾਪਾ ਜੀ ਨੇ ਮੈਨੂੰ ਉਰੀ ਲਾ ਲਿਆ, ਆਪੇ ਕਰੀ ਜਾਣਗੇ ਹੁਣ ਬੈਕ। ਆਏ, ਕੋਈ ਲਾਈਟ ਨਹੀਂ ਅੰਦਰ ਬਾਲੀ ਹੋਈ, ਸਿਰਫ ਦੋ ਲਾਈਟਾਂ ਬਲ ਰਹੀਆਂ ਨੇ ਕਮਰਿਆਂ ਦੀਆਂ। ਦੱਸਾਂ, ਹਾਂ, ਉਹ ਹੋਦੀ ਨੇ ਟੁੱਟ ਜਾਣਾ ਨਹੀਂ ਪਹਿਲਾਂ ਵਾਂਗੂ।
ਲਾ ਕੇ ਨਾ ਥੱਲੇ ਆਇਓ ਪਾਣੀ ਵਾਲਾ ਬਾਲਟੀ में ਪਾ ਸਾਰੇ में ਛਿੜਕ ਦੇਂਗੇ।
ਹਾਂ, ਬਾਲਟੀਆਂ ਗੱਲ ਉਰੇ ਛਿੜਕ ਕੇ ਦੁਬਾਰੇ ਧੋ ਹੋ ਜਾਊਗਾ। ਜਿਹੜੀ ਆਹ ਮਿੱਟੀ ਜੀ ਹੈ, ਆ ਵੀ ਉਰੇ ਕਲੀ ਹੈ, ਆ ਵੀ ਧੋ ਹੋ ਜੂਗੀ ਉਰਤੇ। ਆ ਸਾਰੀ ਸਫਾਈ ਕਰ ਦੇਣੀ ਆ ਉਰਤੇ ਵੀ। ਉਹ ਮੈਂ ਪੇਂਟ ਵਾਲੀ ਬਾਲਟੀ ਪਤਾ ਨਹੀਂ ਕਿੱਥੇ ਛੱਡੀ, ਉਰੇ ਮਾਰ ਦਿੰਦੀ, ਫਿਰ ਪਾਣੀ ਨਾ ਖੋਲਿਓ ਉਰੇ। ਹੁਣ ਟੂਟੀ ਕਰਕੇ ਨਾ ਉੱਥੇ ਪਾਣੀ ਉਹ ਹੋਈ ਜਾ ਰਿਹਾ ਹੈ ਨਾ, ਰੰਗ ਉਤਰੀ ਜਾ ਰਿਹਾ ਹੈ। ਆ ਦੇਖੋ, ਇੱਧਰ ਐਨ ਸਫਾਈ ਕਰਤੀ। ਜਿਹੜੀ ਤੁਲਸੀ ਫਾਲਤੂ ਸੀਗੀ ਜ਼ਿਆਦਾ, ਮਤਲਬ ਕਿ ਇੱਧਰ ਤੱਕ ਆਈ ਹੋਈ ਸੀਗੀ, ਸਾਰੀ ਪੱਟਤੀ। ਬਸ ਆਹ ਰਹਿ ਗਈਆਂ ਚੱਕਣੀਆਂ। ਉਹ ਵਿਚਾਰਾ ਫਿਰ ਮੱਝਾਂ ਨੂੰ ਕੱਖ ਲੱਗ ਗਿਆ ਪਾਣ। ਮੈਂ ਕਿਹਾ ਚੱਲ ਕੋਈ ਨਹੀਂ, ਪਾ ਦੇਣ ਦੋ, ਉਹ ਵੀ ਕੰਮ ਜ਼ਰੂਰੀ ਹੈ। ਪਰ ਫਿਰ ਵੀ ਬਹੁਤ ਸਫਾਈ ਹੋ ਗਈ। ਆਹ ਹਰੀਆਂ ਚਾਦਰਾਂ ਚਕਾ ਦੇਣੀਆਂ ਆਪਾਂ ਨੇ। ਲੋ ਜੀ, ਹੁਣ ਉਰੇ ਪੇਂਟ ਕਰੀਏ ਆਪਾਂ, ਪੇਂਟਰ ਬਣੀਏ ਹੁਣ। ਪਹਿਲਾਂ ਉੱਧਰ ਬਣੇ ਹੋਏ ਸੀਗੇ ਪੇਂਟਰ, ਹੁਣ ਇੱਧਰ ਬਣ ਜਾਈਏ। ਹਜੇ ਆਪਾਂ ਨੇ ਦਰੀਆਂ ਦਲੀਚੇ ਚੱਕਣੇ ਆ ਉਰੇ ਨਾ। ਹੁਣ ਕਹਿ ਦਿਓ ਸੁੱਖੀ ਨੂੰ, ਕਹਦੇ ਆਹ ਟੂਟੀ ਨਾ ਖੋਲੀ, ਕੋਈ ਨਾ ਖੋਲਿਓ ਆਹ ਟੂਟੀ, ਰਾਤ ਰਾਤ ਨੂੰ ਸੁੱਕ ਜੂਗਾ ਆਹ ਰੰਗ ਉੱਤੇ।
ਇਹ ਮਾਰ ਕੇ ਨਾ ਬੁਰਸ਼ ਕੱਲ ਨੂੰ ਸਾਰਾ ਹੜਾ ਕੇ ਮੈਂ ਸਾਫ਼ ਕਰਨਾ।
ਹਾਂ ਹਾਂ, ਬਾਕੀ ਤਾਂ ਸਾਰਾ ਹਟਾ ਦੇਂਗੇ, ਸਫਾਈ ਕਰ ਦੇਂਗੇ ਉਰੇ ਐਨ ਸਮਾਰ ਕੇ। ਆਹ ਉਰੇ ਪਾਣੀ ਚਲਾਈ ਗਏ ਨਾ ਬਾਰ-ਬਾਰ, ਉਹ ਕਰਕੇ ਪੇਂਟ, ਉਹ ਆਪ ਵੀ ਜਿਵੇਂ ਪਾਣੀ ਨਾਲ ਕਦੇ ਪੇਂਟ ਘੋਲਣਾ ਜਾਂ ਕੁਝ ਕਰਨਾ, ਉਹਦੇ ਕਰਕੇ ਨਾ ਉਤਰ ਹੀ ਗਿਆ। ਬਸ ਹੁਣ ਰਹਿ ਜੂਗਾ, ਹੁਣ ਰਾਤ ਰਾਤ ਚ ਸੁੱਕ ਜੂਗਾ। ਇਹ ਲਾਈਟ ਆਨ ਹੋ ਗਈ, ਸ਼ੁਕਰ ਹੈ। ਨਾਲੇ ਬਾਲਟੀਆਂ ਧੋਵਾਂਗੇ ਕੱਲ ਨੂੰ ਫਿਰ। ਲੋ।